ਇਹਨਾਂ ਨੇ ਮਰਿਆ ਸੱਪ ਆਪਦੇ ਗਲ ਹੁਣ ਪਾ ਲਿਆ ਕਿਸਮ ਦਾ। ਅਸੀਂ ਸੈਂਟਰ ਨਾਲ ਲੜਾਈ ਲੜਦੇ ਸੀ, ਇਹਨਾਂ ਨੇ ਆਪਦੇ ਛੋਟੀ ਛੋਟੀਆਂ ਮੰਗਾਂ ਨਾ ਮੰਨਣ ਲਈ ਇਹੋ ਜਿਹਾ ਸਾਨੂੰ ਜਾਣ ਕੇ ਉਕਸਾਉ ਕੇ ਇਹਨਾਂ ਨੇ ਇਹ ਗੱਲਾਂ ਆਪਦੇ ਸਿਰ ਪਾ ਲਈਆਂ ਨੇ, ਉਹ ਇਹਨਾਂ ਨੂੰ ਭੁਗਤਣੀਆਂ ਪੈਣਗੀਆਂ ਪੂਰੀਆਂ।
ਅੱਛਾ, ਸੀਐਮ ਦਾ ਰਵੱਈਆ ਕਿੱਦਾਂ ਦੇਖਦੇ ਹੋ ਜਿਸ
ਭਗਵੰਤ ਮਾਨ ਨਾਲ ਸਾਡੀ ਚੰਗੀ ਭਲੀ ਮੀਟਿੰਗ ਡੇਢ ਘੰਟਾ ਚੱਲੀ ਆ। ਜਦ ਅਸੀਂ ਮੰਗਾਂ ਬਾਰੇ ਪੁੱਛਿਆ ਵੀ ਆ ਮੰਗਾਂ ਕਿਉਂ ਨਹੀਂ ਮੰਨਦੇ, ਉਹਨਾਂ ਨੇ ਸਾਨੂੰ ਕਿਹਾ ਵੀ ਧਰਨਾ ਤੁਸੀਂ ਛੱਡੋ। ਅਸੀਂ ਕਿਹਾ ਧਰਨਾ ਤਾਂ ਬਾਅਦ ਚ ਛੱਡਾਂਗੇ, ਪਹਿਲਾਂ ਸਾਡੀਆਂ ਮੰਗਾਂ ਦੀ ਤੁਸੀਂ ਦੱਸੋ, ਜਿਹੜੀਆਂ ਸਵਾ ਸਾਲ ਹੋ ਗਿਆ ਮੰਗਾਂ ਨਹੀਂ ਤੁਸੀਂ ਪੂਰੀਆਂ ਕਰ ਰਹੇ। ਛੋਟੀ ਛੋਟੀਆਂ ਮੰਗਾਂ ਸੀ Punjab ਸਰਕਾਰ ਵੱਲ, ਉਹ ਚ ਤੈਸ਼ ਚ ਆ ਕੇ ਕਹਿੰਦੇ ਜੋ ਕੋਈ ਕਰਨਾ ਕਰ ਲਓ, ਮੈਂ ਤੁਹਾਨੂੰ ਦੇਖੂੰਗਾ।
ਕਿਸਾਨ ਕਹਿੰਦੇ ਸੀ ਵੀ ਮੰਗਾਂ ਵੀ ਮੰਨੋ ਤੇ ਧਰਨੇ ਵੀ ਜਾਰੀ ਰੱਖਾਂਗੇ।
ਤੇ ਸਾਡਾ ਦਿਮਾਗ ਥੋੜ੍ਹਾ ਖਰਾਬ ਆ, ਅਸੀਂ ਮੀਟਿੰਗ ਕਰਨ ਕਿਉਂ ਗਏ ਸੀ? ਮੀਟਿੰਗ ਅਸੀਂ ਮੰਗਾਂ ਮਨਵਾਉਣ ਗਏ ਸੀ। ਨਹੀਂ, ਪੰਜ ਤਰੀਕ ਨੂੰ ਸਾਡਾ ਵੱਡਾ ਧਰਨੇ ਮੁਜ਼ਾਹਰੇ ਦਾ ਪ੍ਰੋਗਰਾਮ ਸੀਗਾ, ਉਹ ਸਰਕਾਰ ਨੇ ਜ਼ਬਰਦਸਤੀ ਸਾਨੂੰ ਰੋਕ ਦਿੱਤਾ ਗਿਆ। ਬੜਾ ਸ਼ਾਂਤਮਈ ਢੰਗ ਨਾਲ ਪ੍ਰੋਗਰਾਮ ਸੀ, Punjab ਸਰਕਾਰ ਖਿਲਾਫ ਸੀ। ਸੱਤ ਦਿਨ ਦਾ ਸਾਡਾ ਧਰਨਾ ਸੀ। ਅਸੀਂ ਪ੍ਰਸ਼ਾਸਨ ਤੋਂ ਚੌਂਤੀ ਦੀ ਗਰਾਊਂਡ ਮੰਗੀ ਹੋਈ ਸੀ। ਉਹਦੇ ਤੋਂ ਬਾਅਦ ਇਹਨਾਂ ਨੇ ਤੈਸ਼ 'ਚ ਆ ਕੇ ਭਗਵੰਤ ਮਾਨ ਨਾਲ ਸਾਡੀ ਚੰਗੀ ਭਲੀ ਮੀਟਿੰਗ ਡੇਢ ਘੰਟਾ ਚੱਲੀ ਆ। ਜਦ ਅਸੀਂ ਮੰਗਾਂ ਬਾਰੇ ਪੁੱਛਿਆ ਵੀ ਆ ਮੰਗਾਂ ਕਿਉਂ ਨਹੀਂ ਮੰਨਦੇ, ਉਹਨਾਂ ਨੇ ਸਾਨੂੰ ਕਿਹਾ ਵੀ ਧਰਨਾ ਤੁਸੀਂ ਛੱਡੋ। ਅਸੀਂ ਕਿਹਾ ਧਰਨਾ ਤਾਂ ਬਾਅਦ ਚ ਛੱਡਾਂਗੇ, ਪਹਿਲਾਂ ਸਾਡੀਆਂ ਮੰਗਾਂ ਦੀ ਤੁਸੀਂ ਦੱਸੋ, ਜਿਹੜੀਆਂ ਸਵਾ ਸਾਲ ਹੋ ਗਿਆ ਮੰਗਾਂ ਨਹੀਂ ਤੁਸੀਂ ਪੂਰੀਆਂ ਕਰ ਰਹੇ। ਛੋਟੀ ਛੋਟੀਆਂ ਮੰਗਾਂ ਸੀ Punjab ਸਰਕਾਰ ਵੱਲ, ਉਹ ਚ ਤੈਸ਼ 'ਚ ਆ ਕੇ ਕਹਿੰਦੇ ਜੋ ਕੋਈ ਕਰਨਾ ਕਰ ਲਓ, ਮੈਂ ਤੁਹਾਨੂੰ ਦੇਖੂੰਗਾ। ਇਸ ਲਈ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਆਵਾਂਗੇ। ਉਹਦੇ 'ਚ ਹਜ਼ਾਰਾਂ ਕਿਸਾਨ ਸਾਡੇ ਇਹਨਾਂ ਨੇ ਘਰਾਂ 'ਚ ਡੱਕੇ, ਹਜ਼ਾਰਾਂ ਕਿਸਾਨ ਸਾਡੇ ਇਹਨਾਂ ਨੇ ਰਸਤਿਆਂ 'ਚ ਰੋਕੇ, ਬਹੁਤ ਸਾਰੇ ਸੈਂਕੜੇ ਕਿਸਾਨ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਇਹਨਾਂ ਨੇ ਉਹ ਸੁੱਟੇ ਆ। ਉਹ ਸਾਨੂੰ ਖਬਰਾਂ ਮਿਲੀਆਂ, ਕੁਛ ਛੱਡ ਦਿੱਤੇ ਆ। ਹੁਣ ਅਸੀਂ ਖਬ ਲਵਾਂਗੇ, ਜਿੱਥੇ ਕਿਤੇ ਵੀ ਰਹਿ ਗਏ ਉੱਥੇ ਧਰਨਾ ਮੁਜ਼ਾਹਰਾ ਲਾ ਕੇ ਕੱਲ੍ਹ ਛਡਾਵਾਂਗੇ ਤੇ ਅਗਲੇ ਪ੍ਰੋਗਰਾਮ ਦਾ ਅੱਜ ਅਸੀਂ ਐਲਾਨ ਕਰਾਂਗੇ।
ਸਰ, ਕਿ ਉਹ ਕਹਿੰਦੇ ਸੀ, ਕਹਿੰਦੇ ਕਿਸਾਨ ਕਹਿੰਦੇ ਸੀ ਵੀ ਮੰਗਾਂ ਵੀ ਮੰਨੋ ਤੇ ਧਰਨੇ ਵੀ ਜਾਰੀ ਰੱਖਾਂਗੇ।
ਤੇ ਸਾਡਾ ਦਿਮਾਗ ਥੋੜ੍ਹਾ ਖਰਾਬ ਆ, ਅਸੀਂ ਮੀਟਿੰਗ ਕਰਨ ਕਿਉਂ ਗਏ ਸੀ? ਮੀਟਿੰਗ ਅਸੀਂ ਮੰਗਾਂ ਮਨਵਾਉਣ ਗਏ ਸੀ। ਅਸੀਂ ਕਹਿ ਕੇ ਗਏ ਸੀ, ਆਪਣੀ ਮੀਟਿੰਗ 'ਚ ਫੈਸਲਾ ਕਰਕੇ ਗਏ ਸੀ ਵੀ ਇਹ ਸਹੀ ਮੰਗਾਂ ਤੇ ਗੱਲ ਹੁੰਦੀ ਆ, ਅਸੀਂ ਟਾਈਮ ਦੇਵਾਂਗੇ ਹੋਰ। ਤੇ ਫਿਰ ਇਹਨਾਂ ਨੇ ਵੀ ਕਿਹਾ ਵੀ ਟੇਬਲ ਤੇ ਗੱਲ ਹੁੰਦੀ ਆ, ਵੀ ਟੇਬਲ ਤੇ ਗੱਲ ਕਰ ਲੈਂਦੇ, ਫਿਰ ਦੁਬਾਰਾ ਸਾਨੂੰ ਸੱਦ ਲੈਂਦੇ, ਦੂਜੇ ਦਿਨ ਸੱਦ ਲੈਂਦੇ, ਤੀਜੇ ਦਿਨ ਸੱਦ ਲੈਂਦੇ, ਇਹ ਟਾਈਮ ਦੇ ਦਿੰਦੇ ਸਾਨੂੰ। ਇਹ ਤਾਂ ਆਪ ਕਹਿ ਕੇ ਗਏ ਜਿਹੜਾ ਕੋਈ ਕਰਨਾ ਕਰ ਲਓ, ਨਹੀਂ ਤਾਂ ਧਰਨਾ ਬੰਦ ਕਰੋ। ਐਵੇਂ ਐਂ ਕਿਵੇਂ ਧੱਕੇ ਨਾਲ ਧਰਨਾ ਬੰਦ ਹੋਏ?
ਲੱਖੋਵਾਲ ਸਾਹਿਬ, ਸੀਐਮ ਸਾਹਿਬ ਨੇ ਵੀ ਕਿਹਾ ਹੈ ਕਿ ਉਹ ਕਹਿੰਦੇ ਕਿ ਮੈਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਜੇਕਰ ਧਰਨੇ ਮੁਜ਼ਾਹਰੇ ਕਰਨੇ ਆ, ਕਹਿੰਦੇ ਫਿਰ ਗੱਲਬਾਤ ਨਹੀਂ ਹੋ ਸਕਦੀ।
ਜਦ ਅਸੀਂ ਧਰਨਾ ਲਾਉਂਦੇ ਹਾਂ ਗੱਲਬਾਤ ਤਾਂ ਹੁੰਦੀ ਆ। ਜੇ ਅਸੀਂ ਧਰਨੇ ਦਾ ਪੰਜ ਤਰੀਕ ਦਾ ਸੱਦਾ ਦਿੱਤਾ ਸੀ ਤਾਂ ਸਾਨੂੰ ਤਿੰਨ ਤਰੀਕ ਦਾ ਇਹਨਾਂ ਨੇ ਸੱਦਾ ਦਿੱਤਾ। ਪਹਿਲਾਂ ਕਦੇ ਸੱਦਿਆ ਇਹਨਾਂ ਨੇ ਸਾਨੂੰ? ਅਸੀਂ ਸਵਾ ਸਾਲ ਪਹਿਲਾਂ ਇਹਨਾਂ ਨੂੰ ਮਿਲ ਕੇ ਆਏ ਸੀ, ਉਦੋਂ ਬਾਅਦ ਸਾਨੂੰ ਮੀਟਿੰਗ ਕੀਤੀ ਇਹਨਾਂ ਨੇ, ਉਹ ਸਾਡੀਆਂ ਮੰਗਾਂ ਇਹਨਾਂ ਨੇ ਪੂਰੀਆਂ ਕੀਤੀਆਂ। ਧਰਨੇ ਮੁਜ਼ਾਹਰਿਆਂ ਦੇ ਵਿੱਚ ਧਰਨੇ ਮੁਜ਼ਾਹਰਾ ਤਾਂ ਹੋਣੇ ਹੀ ਹੋਣੇ ਆ। ਧਰਨਿਆਂ ਮਾਰੇ ਜੇ ਬੱਚਾ ਨਾ ਰੋਵੇ ਮਾਂ ਦੁੱਧ ਦਿੰਦੀ ਆ, ਜੇ ਅਸੀਂ ਨਹੀਂ ਰੋਵਾਂਗੇ ਸਾਨੂੰ
ਹੁਣ ਕੀ ਹੁਣ ਕੀ ਰਣਨੀਤੀ ਹੈ? ਅੱਜ ਬੈਠਕ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਤੁਹਾਡੀ
ਕੀ ਫੈਸਲੇ?
ਕਿਹੜੀਆਂ ਕਿਹੜੀਆਂ ਜਿਹੜੀਆਂ ਗੱਲਾਂ ਨੇ ਵਿਚਾਰੀਆਂ ਜਾਣਗੀਆਂ?
ਹੋ ਰਹੀ ਆ, ਲੱਗਦਾ ਲੱਗਦਾ ਕਿਤੇ ਪੁਰਾਣੀਆਂ ਜਿਹੜੀਆਂ ਗੱਲਾਂ ਨੇ ਉਸ ਦੇ ਉੱਤੇ ਮੰਥਨ ਹੋ ਸਕਦਾ? ਅਗਲੀ ਰਣਨੀਤੀ ਕੀ ਹੈ?
ਅਸੀਂ ਅੱਜ ਸਿਰ ਜੋੜ ਕੇ ਬੈਠਾਂਗੇ ਸਾਰੇ ਲੀਡਰ, ਤੇ ਤੁਹਾਨੂੰ ਛੇ ਵਜੇ ਪ੍ਰੈਸ ਕਾਨਫਰੰਸ ਜਿਹੜੀ ਅਗਲੀ ਗੱਲ ਹੋਊ, ਇਹ Punjab ਸਰਕਾਰ ਦੇ ਖਿਲਾਫ ਇਹਨਾਂ ਨੇ ਮਰਿਆ ਸੱਪ ਆਪਦੇ ਗਲ ਹੁਣ ਪਾ ਲਿਆ ਕਿਸਮ ਦਾ। ਅਸੀਂ ਸੈਂਟਰ ਨਾਲ ਲੜਾਈ ਲੜਦੇ ਸੀ, ਇਹਨਾਂ ਨੇ ਆਪਦੇ ਛੋਟੀ ਛੋਟੀਆਂ ਮੰਗਾਂ ਨਾ ਮੰਨਣ ਲਈ ਇਹੋ ਜਿਹਾ ਸਾਨੂੰ ਜਾਣ ਕੇ ਉਕਸਾਉ ਕੇ ਇਹਨਾਂ ਨੇ ਇਹ ਗੱਲਾਂ ਆਪਦੇ ਸਿਰ ਪਾ ਲਈਆਂ ਨੇ, ਉਹ ਇਹਨਾਂ ਨੂੰ ਭੁਗਤਣੀਆਂ ਪੈਣਗੀਆਂ ਪੂਰੀਆਂ।
ਅੱਛਾ, ਸੀਐਮ ਦਾ ਰਵੱਈਆ ਕਿੱਦਾਂ ਦੇਖਦੇ ਹੋ ਜਿਸ ਤਰ੍ਹਾਂ ਦਾ ਰਵੱਈਆ, ਮੀਟਿੰਗ ਛੱਡ ਕੇ ਚਲੇ ਗਏ, ਉਹ ਕਹਿੰਦੇ ਵੀ ਮੈਂ ਗੱਲ ਨਹੀਂ ਕਰਨੀ ਕੋਈ, ਤੁਸੀਂ ਧਰਨੇ ਲਾਣੇ ਧਰਨੇ ਲਾ- ਕਿਸ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ?
ਨਹੀਂ, ਪਹਿਲਾਂ ਬੜੀ ਵਧੀਆ ਡੇਢ ਘੰਟਾ ਮੀਟਿੰਗ ਚੱਲੀ ਆ, ਬਾਅਦ ਚ ਬਹੁਤ ਮਾੜਾ ਰਵੱਈਏ ਨਾਲ ਇਹ ਗਏ ਆ, ਬੋਲ ਕੇ ਗਏ ਨੇ, ਉਹ ਨਹੀਂ ਸੀ ਬੋਲਣਾ ਚਾਹੀਦਾ। ਸੀਐਮ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਬੜੀਆਂ ਮੀਟਿੰਗਾਂ ਅਸੀਂ ਸੈਂਟਰ ਨਾਲ ਅਟੈਂਡ ਕੀਤੀਆਂ ਨੇ, ਗਿਆਰਾਂ ਮੀਟਿੰਗਾਂ ਮੈਂ ਅਮਿਤ ਸ਼ਾਹ ਨਾਲ ਵੀ ਕੀਤੀ ਆ, ਉਹ ਵੀ ਹੱਸ ਕੇ ਗਏ ਸੀ ਵੀ ਕੋਈ ਗੱਲ ਨਹੀਂ, ਆਪਾਂ ਅਗਲੀ ਮੀਟਿੰਗ 'ਚ ਜਿਹੜਾ ਕੋਈ ਮੁੱਦਾ ਰਹਿੰਦਾ ਉਹ ਵਿਚਾਰ ਲਵਾਂਗੇ। ਤੇ ਕਦੇ ਵੀ ਐਂ ਇਸ ਤਰ੍ਹਾਂ ਮੁੱਖ ਮੰਤਰੀ ਐਂ ਭੱਜਦਾ ਨਹੀਂ ਹੁੰਦਾ, ਸਗੋਂ ਯੂਨੀਅਨਾਂ ਭੱਜਦੀਆਂ ਹੁੰਦੀਆਂ ਉੱਠ ਕੇ ਵੀ ਅਸੀਂ ਨਹੀਂ ਕਰਨੀ ਜੇ ਸਾਡੀ ਮੰਗ ਨਹੀਂ ਮੰਨਦੀ, ਪਰ ਇਸ ਤਰ੍ਹਾਂ ਸਰਕਾਰਾਂ ਨਹੀਂ ਭੱਜਦੀਆਂ ਹੁੰਦੀਆਂ।
ਅ, ਸਰ, ਲੱਗਦਾ ਕਿਤੇ ਨਾ ਕਿਤੇ ਰਵਨੀਤ ਬਿੱਟੂ ਵੀ ਹੁਣ ਸਵਾਲ ਚੁੱਕ ਰਹੇ ਨੇ, ਲੱਗਦਾ ਕੇਂਦਰ ਦੇ ਨਾਲ ਵੀ ਤੁਹਾਡੀ ਲੜਾਈ ਜਾਰੀ ਹੈ, ਦੋਵੇਂ ਇੱਕ ਦੂਸਰੇ ਤੇ ਸਰਕਾਰਾਂ ਸਵਾਲ ਚੁੱਕ ਰਹੀਆਂ ਨੇ।
ਅਸੀਂ ਤਾਂ ਕਹਿੰਦੇ ਦੋ ਹੀ ਹੱਲ ਕਰ ਦੇਣ, ਅਸੀਂ ਧਰਨੇ ਮੁਜ਼ਾਹਰਿਆਂ ਤੋਂ ਲੈਣਾ ਕੀ ਆ? ਕੇਂਦਰ ਸਰਕਾਰ ਵੀ ਬੁਲਾ ਕੇ ਸਾਡੇ ਮਸਲਿਆਂ ਦਾ ਹੱਲ ਕਰੇ ਤੇ Punjab ਸਰਕਾਰ ਵੀ ਜਦੋਂ ਬੁਲਾਊਗੀ ਅਸੀਂ ਚਲੇ ਜਾਵਾਂਗੇ।
ਅ, ਸਾਂਝੇ ਕਿਤੇ ਨਾ ਕਿਤੇ ਫੈਸਲੇ ਜਿਹੜੇ ਆ ਕਿਹਾ ਜਾ ਰਿਹਾ ਲਏ ਜਾ ਸਕਦੇ ਨੇ।
ਬਿਲਕੁਲ ਸਾਂਝੇ ਫੈਸਲੇ ਲਿਆ ਜਾਂਦੇ। ਕਿਹੜੀ ਕੱਲ੍ਹ ਦੀ ਸਥਿਤੀ ਤੇ ਗੌਰ ਕੀਤੀ ਜਾਊਗੀ, ਜਿਹੜੀ ਸਾਡਾ ਐਜੀਟੇਸ਼ਨ ਚੱਲ ਰਿਹਾ, ਮੰਗਾਂ ਅਠਾਰਾਂ ਮੰਗਾਂ ਨੇ ਸੀਐਮ ਸਾਹਿਬ ਕੋਲ ਪਹੁੰਚਾਈਆਂ ਹੋਈਆਂ ਨੇ ਤੇ ਉਹਨਾਂ ਮੰਗਾਂ ਦੇ ਉੱਤੇ ਵਿਚਾਰ ਕਰਕੇ ਅਗਲੀ ਰਣਨੀਤੀ ਬਣਾਵਾਂਗੇ।
ਜੀ, ਕੀ ਲੱਗਦਾ ਜੀ ਕਿਤੇ ਨਾ ਕਿਤੇ ਜਿਹੜੀ ਸੀਐਮ ਸਾਹਿਬ ਦੇ ਨਾਲ ਤੁਹਾਡੀ ਬੈਠਕ ਦਾ ਵੀ ਜ਼ਿਕਰ ਆ ਰਿਹਾ ਕਿ ਉਸ ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ?
ਦੇਖੋ, ਬੈਠਕ ਦੇ ਵਿੱਚੋਂ ਸੀਐਮ ਸਾਹਿਬ ਉੱਠੇ ਆ, ਅਸੀਂ ਤਾਂ ਟੇਬਲ ਤੇ ਬੈਠਣ ਚਲੇ ਗਏ। ਪੰਜ ਤਰੀਕ ਦਾ ਅੰਦੋਲਨ ਸੀ ਸਾਡਾ, ਤਿੰਨ ਤਰੀਕ ਨੂੰ ਬੁਲਾਇਆ ਤੇ ਉਸ ਦੇ ਦੌਰਾਨ ਅਸੀਂ ਮੀਟਿੰਗ ਤੇ ਗਏ ਆ ਤੇ ਆਪਣੀ ਗੱਲ ਰੱਖਦੇ ਰੱਖਦੇ ਜਦ ਤੱਕ ਉਹ ਨਹੀਂ ਉਹਨਾਂ ਦੇ ਬਰਦਾਸ਼ਤ ਹੋਇਆ ਤੇ ਉੱਠ ਕੇ ਚਲੇ ਗਏ। ਉਹ ਮੀਟਿੰਗ 'ਚ ਉਹ ਭੱਜੀ ਆ ਸਰਕਾਰ, ਹੁਣ ਐਸਕੇਐਮ ਨਹੀਂ ਭੱਜੀ।
ਹੁਣ ਅਗਲੀ ਕੀ ਰਣਨੀਤੀ ਤੁਹਾਡੀ?
ਅਗਲੀ ਰਣਨੀਤੀ ਹੁਣ ਸਾਰੇ ਆਗੂ ਆਏ ਨੇ, ਕੱਲ੍ਹ ਦੀ ਸਥਿਤੀ ਦੇ ਮਾਣਾ ਕਰਕੇ ਜਿੱਥੇ ਜਿੱਥੇ ਸਾਡੇ ਅੰਦੋਲਨ ਹਾਲੇ ਚੱਲ ਰਹੇ ਨੇ, ਟਰਾਲੀਆਂ ਖੜੀਆਂ ਨੇ ਕਈ ਰਸਤੇ ਦੇ ਵਿੱਚ, ਸਾਰਾ ਉਹਨਾਂ ਨੂੰ ਗਾਈਡ ਕਰਨ ਵਾਸਤੇ ਅਗਲੇ ਜਿਵੇਂ ਫੋਨ ਬੰਦ ਸੀ, ਸਾਰੇ ਆਗੂ ਕਈ ਅੰਦਰ ਸੀ, ਕਈ ਬਾਹਰ ਆਏ ਹੋਏ ਆ, ਆਪਸ ਤਾਲਮੇਲ ਨਹੀਂ ਹੋ ਸਕਿਆ, ਉਹ ਅੱਜ ਤਾਲਮੇਲ ਐਮਰਜੈਂਸੀ ਕੰਡੀਸ਼ਨ 'ਚ ਬਣਾ ਰਹੇ ਹਾਂ।
ਅ, ਲੱਗਦਾ ਜੀ ਕਿਤੇ ਨਾ ਕਿਤੇ ਅ, ਜਿਹੜੀ ਬਾਕੀ ਜਥੇਬੰਦੀਆਂ ਨੇ ਕੁਝ ਨਿਰਾਸ਼ ਦਾ ਜਿਸ ਤਰੀਕੇ ਨਾਲ ਜ਼ਿਕਰ ਆ ਰਿਹਾ, ਉਹ ਵੀ ਅੱਜ ਇੱਕ
ਨਹੀਂ, ਹਰ ਤਰ੍ਹਾਂ ਦੀ ਗੱਲਾਂ ਤੇ ਵਿਚਾਰ ਕੀਤਾ ਜਾਊਗਾ, ਜਿੱਦਾਂ ਦੇ ਉਹਨਾਂ ਦੇ ਫੈਸਲੇ ਲਏ ਗਏ ਜਾਂ ਨਹੀਂ ਲਏ ਗਏ, ਕਿੱਦਾਂ ਲਏ ਗਏ ਆ, ਉਹ ਸਾਰੇ ਫੈਸਲੇ ਤੁਹਾਡੇ ਸਾਹਮਣੇ ਆਉਣਗੇ। ਹਾਲੇ ਲੁਧਿਆਣੇ ਵਾਲੇ ਹਿਰਾਸਤ 'ਚ ਨੇ ਤੇ ਪਟਿਆਲੇ ਰਾਹ ਛੱਡਤੇ ਸੀ, ਬਰਨਾਲੇ ਕੁਛ ਹੈਗੇ ਨੇ ਤੇ ਜਲੰਧਰ ਜਿਹੜੇ ਜੇਲ੍ਹ 'ਚ ਗਏ ਹੋਏ ਨੇ ਉਹਨਾਂ ਦੀ ਹਾਲੇ ਪ੍ਰੋਸੀਜਰ ਚੱਲ ਰਿਹਾ। ਕਹਿ ਰਹੇ ਆ ਵੀ ਛੱਡਣਗੇ, ਹਾਲੇ ਸਾਡੀ ਜਦ ਤੱਕ ਛੱਡਦੇ ਨਹੀਂ ਜਦ ਤੱਕ ਆਪਾਂ ਮੰਨ ਨਹੀਂ ਸਕਦੇ। ਲੁਧਿਆਣੇ ਆਪਣੇ ਪੰਦਰਾਂ ਨੇ, ਵੀਰਪਾਲ ਸਿੰਘ ਢਿੱਲੋਂ ਆਪਣਾ ਉੱਥੇ ਹੀ ਨੇ, ਸਾਡੇ ਬੀਕੇ ਕਾਦੀਆਂ ਦੇ ਹੈਗੇ ਨੇ। ਜਲੰਧਰ ਦਾ ਆਪਣੇ ਲੁਧਿਆਣੇ ਦਾ ਪ੍ਰਧਾਨ ਗਿਆਸਪੁਰ ਹਰਦੀਪ ਸਿੰਘ, ਉਹ ਵੀ ਜੇਲ੍ਹ 'ਚ ਨੇ, ਤਾਜਪੁਰ 'ਚ ਨੇ ਤੇ ਪ੍ਰੋਸੀਜਰ ਚਲਾ ਰਹੇ ਆ, ਹਾਮੀ ਦਾ ਭਰ ਰਹੇ ਆ, ਦੇਖਦੇ ਆ ਕਿਵੇਂ ਕਰਦੇ ਕੰਡੀਸ਼ਨ।
ਅੱਛਾ, ਘਰਾਂ ਦੇ ਵਿੱਚ ਵੀ ਲਗਾਤਾਰ ਡੱਕਿਆ ਜਾ ਰਿਹਾ ਕਿਸਾਨਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ? ਰਾਹ 'ਚ ਮਿਲਦੇ ਆ, ਰਾਹ 'ਚ ਡੱਕ ਲੈਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਡੈਮੋਕ੍ਰੇਸੀ ਤੇ ਅਟੈਕ ਹੀ ਆ ਜੀ। ਕੋਈ ਸ਼ਾਂਤਮਈ ਨੇ ਘਰੇ ਘਰੇ ਬੈਠੇ ਉਹਨਾਂ ਨੇ ਕੀ ਵਿਗਾੜ ਲਿਆ, ਜਾਂ ਜਿਹੜੇ ਸੜਕਾਂ ਤੇ ਚੱਲ ਰਹੇ ਸੀ ਉਹ ਸਾਈਡ ਤੇ ਚੱਲ ਰਹੇ, ਕਿਉਂਕਿ ਐਤਕੀ ਉਹ ਤਾਂ ਹੈ ਨਹੀਂ ਸੀ ਵੀ ਸੜਕ ਰੋਕਣਗੇ ਜਾਂ ਕੋਈ ਅਨਈਵਨ ਕੋਈ ਗੱਲ ਕਰਨਗੇ ਜਾਂ ਇਲੀਗਲ ਗੱਲ ਕਰਨਗੇ। ਐਤਕੀ ਤਾਂ ਪਹਿਲਾ ਪ੍ਰੋਗਰਾਮ ਸੀ ਚੌਂਤੀ ਸੈਕਟਰ ਤੇ ਪਹੁੰਚਣ ਦਾ, ਤੇ ਜਿੱਥੇ ਵੀ ਰੋਕ ਲੈਣਗੇ ਐਸਕੇਐਮ ਦਾ ਇਹ ਫੈਸਲਾ ਸੀ ਵੀ ਸਾਈਡ ਤੇ ਬੈਠ ਜਾਣਾ, ਕੋਈ ਲੋਕਾਂ ਨੂੰ ਪਰੇਸ਼ਾਨ ਕਰਦਾ ਸਾਡਾ ਹੈ ਨਹੀਂ, ਸਾਡਾ ਸਿਰਫ ਸੀਐਮ ਦੀ ਘਿਰਾਓ, ਸਰਕਾਰ ਨਾਲ ਲੜਾਈ ਹੈ।
काफी हम पूछेंगे, रहता नहीं गया, जेल में तो नहीं है, उसके लिए
कल एक जगह सीएम भगवंत मान की मदर को भी घेर लिया गया था।
ये हमको घेरेंगे, हम उनको भी घेरेंगे।
तो आपने बताया कि सरकार को क्या कहा कि सरकार ने
वो भी नहीं मानते, उसे कह रहे हैं आप
दो भट्टियां।
पार्टी।